ਕਮਾਲ ਹੋ ਗਈ ਯਾਰ, ਬੰਦਾ ਕੋਈ ਹੈ ਹੀ ਨਹੀਂ। ਕੀ ਹੋ ਗਿਆ ਯਾਰ, ਕਿੱਧਰ ਵਗ ਗਿਆ? ਨਾ ਕੋਈ ਥਿਆਵੇ ਯਾਰ। ਕੀ ਹੋ ਗਿਆ ਯਾਰ, ਬਿੰਦੇ ਝੱਟੇ ਬੰਦਾ ਆ ਜਾਂਦਾ ਨਾ, ਐ ਸਮਝ ਵੀ ਬੰਦਾ ਹੈ ਕਿੱਥੇ ਗਿਆ। ਹੁਣ ਆਉਣ ਦੇ, ਖੋਲਦੇ ਹੁਣ ਦੱਸੀ ਇਹਨੂੰ। ਕਮਾਲ ਹੋ ਗਈ ਯਾਰ, ਬੰਦਾ ਹੈ ਨਹੀਂ ਕੋਈ, ਗੇਟ ਕਿਵੇਂ ਖੜਕਦਾ ਹੈ? ਮੈਨੂੰ ਭਾਲ ਕੇ ਆਉਣ ਦੇ ਯਾਰ ਇੱਧਰ। ਇੱਥੇ ਹੋਊ ਕਿਤੇ। ਪਤਾ ਨਹੀਂ ਕਿੱਧਰ ਭੱਜ ਗਏ ਯਾਰ।
ਵੀਰ ਜੀ, ਆ ਗੱਲ ਸੁਣੋ ਜੀ, ਐਡਰੈਸ ਦੱਸਿਓ ਜੀ ਆਹ।
ਹਾਂ ਬਾਈ। ਇਹ ਐਡਰੈਸ ਤਾਂ ਹੋ ਅਗਲੇ ਪਾਸੇ ਕੋਠੀ ਹੈ ਖੱਬੇ ਹੱਥ, ਤੁਸੀਂ ਉੱਥੇ ਵਗ ਜਾਓ।
ਠੀਕ ਹੈ ਵੀਰ ਜੀ।
ਹਾਂ, ਉਹਨਾਂ ਦਾ ਐਡਰੈਸ ਹੈ ਜੀ। ਇੱਧਰ ਨੂੰ ਕੋਈ ਲੜਕੇ ਨਹੀਂ ਭੱਜੇ ਜਾਂਦੇ ਦੇਖੇ?
ਨਹੀਂ ਵੀਰ ਜੀ, ਮੈਂ ਨਹੀਂ ਦੇਖਿਆ ਜੀ ਇੱਧਰ ਨੂੰ ਜੀ।
ਇੱਧਰ ਕੋਈ ਮੈਂ ਜੀ ਮੈਂ ਆਖੀਏ ਕਿ ਤੁਹਾਨੂੰ ਟੱਕਰੇ ਹੁਣ ਕੋਈ?
ਨਹੀਂ ਜੀ, ਨਹੀਂ ਜੀ ਵੀਰ ਜੀ।
ਹਾਂਜੀ। ਓਏ ਤੁਹਾਡਾ ਅਸੀਂ ਕੀ ਵਿਗਾੜਿਆ, ਤੁਸੀਂ ਕੀ ਕਰਦੇ ਹੋਏ?
ਆ ਕੌਣ ਹੈ ਵੀਰ ਜੀ? ਆ ਜਾਣਦੇ ਹੋ ਵੀਰ ਜੀ ਕੌਣ ਹੈ ਜੀ? ਇੰਨੇ ਮਸਟੰਡੇ ਜੀ ਮੁੰਡੇ ਜੀ ਤੁਹਾਡੇ ਪਿੰਡ ਦੇ ਜੀ।
ਇਹ ਸਾਡੇ ਪਿੰਡ ਦੇ ਕਾਹਨੂੰ ਆ ਬਾਈ, ਇਹ ਤਾਂ ਬਾਹਰ ਦੇ ਆ, ਮੈਂ ਇਹਨਾਂ ਨੂੰ ਕਿੱਥੋਂ ਜਾਣਦਾ ਵੀ ਕੌਣ ਆ ਇਹ। ਇਹ ਤਾਂ ਮੈਨੂੰ ਐ ਨਹੀਂ ਪਤਾ ਲੱਗਿਆ ਵੀ ਇਹ ਐ ਕਿਉਂ ਕਰ ਗਏ। ਮੈਨੂੰ ਤਾਂ ਐ ਸੀ ਮੈਂ ਕਿਤੇ ਤੁਹਾਡੇ ਨਾਲ ਕੋਈ ਗੱਲਬਾਤ ਹੈ ਇਹਨਾਂ ਦੀ।
ਤੁਹਾਡੀ ਕੋਈ ਦੁਸ਼ਮਣੀ ਤਾਂ ਨਹੀਂ ਬਾਈ ਜੀ?
ਨਾ ਬਾਈ ਨਾ। ਚੰਗਾ ਵੀਰ ਜੀ, ਮੈਂ ਜਾਣਾ। ਪਤਾ ਨਹੀਂ ਯਾਰ ਕਿੱਥੋਂ ਆ ਗਏ ਇਹ ਜਿਹੇ ਜ਼ਾਲਮ ਲੋਕ, ਪਤਾ ਨਹੀਂ ਕੀ ਮੰਗਦੇ ਐ ਸਾਰੇ ਭਿਉਂ ਤੇ, ਪਤਾ ਨਹੀਂ ਕੀ ਪਾਇਆ ਹੋਊ ਜ਼ਹਿਰ ਇਹਨਾਂ ਨੇ, ਹਜੇ ਐ ਨਹੀਂ ਪਤਾ। ਘਰੇ ਚੱਲ ਗਏ ਸ਼ਹੀਦ ਨੇ।
ਓਏ, ਕਰੇ ਕੰਮ?
ਹਾਂਜੀ ਹਾਂ, ਹੋ ਗਿਆ ਜੀ।
ਉਹ ਇਹਦੀ ਫਰੰਟ ਲੋਕੇਸ਼ਨ ਤਾਂ ਚੱਕ ਲਈ ਤੇ ਬੈਕ?
ਉਹਦਾ ਜੀ ਮੈਨੂੰ ਨੰਬਰ ਪਤਾ, 285।
ਲੈ ਹੁਣ ਆਇਆ ਕੰਮ ਲੋਟ, ਹੁਣ ਮੈਂ ਠੋਕਦਾ ਮੰਜੀ ਇਹਦੀ।
ਅੱਜ ਤਾਂ ਮਾਰਤੇ ਯਾਰ ਇਹਨਾਂ ਨੇ। ਆ ਕੋਟ ਕੋਟ ਕੌਣ ਲਾ ਗਿਆ ਇੱਥੇ?
ਕਮਾਲ ਦੀ ਗੱਲ ਹੈ ਯਾਰ, ਪਤਾ ਨਹੀਂ ਕਿਹੋ ਜਿਹੇ ਕੰਮ ਹੋਈ ਜਾਂਦੇ ਆ। ਕਾਰਡ ਤੇ ਬਟੂਆ ਤਾਂ ਆ ਪਏ ਆ ਯਾਰ, ਚਲੋ ਦੇਖਦੇ ਆ। ਓ ਸ਼ੰਟੂ, ਆ ਡੈਬਿਟ ਕਾਰਡ ਤੇ ਮੇਰੇ ਤੇ ਤੂੰ ਸ਼ਾਪਿੰਗ ਕਰੀ ਹੈ?
ਉਹ ਬਾਈ, ਮੈਨੂੰ ਕੀ ਲੋੜ ਹੈ ਤੇ ਡੈਬਿਟ ਕਾਰਡ ਵਰਤਣ ਦੀ? ਮੇਰੇ ਕੋਲ ਤਾਂ ਆਪਦੇ ਪੈਸੇ ਸੀਗੇ, ਮੈਂ ਤਾਂ ਤਾਂ ਸ਼ਾਪਿੰਗ ਕਰੀ ਆਪਦੇ ਪੈਸਿਆਂ ਦੀ। ਮੈਨੂੰ ਕੀ ਲੋੜ ਹੈਗੀ?
ਓਏ ਇਹਨੂੰ ਯਾਰ 2 ਲੱਖ ਰੁਪਈਆ ਉੱਡ ਗਿਆ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਜੇ ਤੂੰ ਨਹੀਂ ਵਰਤੇ ਤਾਂ ਫਿਰ ਇਹ ਕਿਹਨੇ ਵਰਤੇ ਐ? ਤੇ ਡੈਬਿਟ ਕਾਰਡ ਮੇਰਾ ਬਟੂਏ 'ਚ ਪਿਆ, ਕੋਈ ਲੈ ਕੇ ਵੀ ਨਹੀਂ ਗਿਆ।
ਨਹੀਂ ਬਾਈ, ਮੈਂ ਤੈਨੂੰ ਪਹਿਲਾਂ ਕਿੰਨਾ ਸਮਝਾਇਆ ਸੀਗਾ ਵੀ ਆਪਦਾ ਬਟੂਆ ਨਾ ਸਿੱਟਿਆ ਕਰ। ਕਿਸੇ ਨੇ ਤੇਰਾ ਡੈਬਿਟ ਕਾਰਡ ਦਾ ਨੰਬਰ ਸਕੈਨ ਕਰ ਲਿਆ ਹੋਊਗਾ। ਤੂੰ ਕਿਹੜਾ ਮੰਨਦਾ ਇੱਕ ਮੰਨੀ ਹੈ ਕਿਸੇ ਦੀ ਗੱਲ?
ਉਹ ਮੰਨੀ ਤਾਂ ਨਹੀਂ, ਮੇਰੀ ਸੁਣ ਗੱਲ, ਹੁਣ ਸਕੈਮ ਕਿਵੇਂ ਕਰ ਦੂ ਅਗਲਾ, ਜਦੋਂ ਮੈਂ ਬਟੂਆ ਐ ਛੱਡਦੇ ਨਹੀਂ ਸੀਗਾ, ਬਟੂਏ 'ਚ ਸੀਗਾ ਤੇ ਬਟੂਆ ਘਰੇ ਹੀ ਹੁੰਦਾ ਹੈ, ਬਟੂਆ ਇੱਥੋਂ ਬਿਨਾਂ ਤਾਂ ਮੈਂ ਰੱਖਿਆ ਹੀ ਨਹੀਂ ਕਿਤੇ।
ਇਹ ਤਾਂ ਬਈ ਧਿਆਨ ਨਾਲ ਰੱਖਣੀ ਚਾਹੀਦੀ ਹੈ ਇਹ ਚੀਜ਼ ਤਾਂ, ਕਿਸੇ ਨੇ ਸਕੈਨ ਕਰ ਲਿਆ ਹੋਊਗਾ ਇਹ। ਹੁਣ ਇਹ 'ਚ ਮੇਰੇ ਕੀ ਸਾਰੇ ਬਈ, ਤੂੰ ਦੇਖ ਆਪਦਾ। ਤੈਨੂੰ ਬਥੇਰਾ ਸਮਝਾਇਆ ਮੈਂ ਵੀ ਇਹ ਚੀਜ਼ ਸੰਭਾਲ ਕੇ ਰੱਖੇ।
ਉਹ ਫਿਰ ਮੈਂ ਤਾਂ ਐ ਛੱਡਦਾ ਸੀ ਵੀ ਆਪਣੇ ਘਰੇ ਕਿਹੜਾ ਕੋਈ ਚੋਰੀ ਵਾਲਾ ਬੰਦਾ ਜਾਂ ਕੁਛ ਹੋਰ ਵਾਲਾ ਬੰਦਾ ਹੈ। ਹੁਣ ਆਪਾਂ ਤਾਂ ਦੋਨੇ ਭਾਈ ਆ, ਐਂ ਤਾਂ ਪਤਾ ਨਹੀਂ ਸੀ ਨਾ ਮੈਨੂੰ ਵੀ ਐਂ ਵੀ ਹੋ ਜੂਗਾ ਇਹ। ਹੋ ਸਕਦਾ ਖਬਰਾਂ ਕਿਹਨੇ ਕਰਿਆ, ਇਹਦਾ ਮੈਂ ਧਿਆਨ ਰੱਖਿਆ ਨਹੀਂ। ਜਿਹੜਾ ਮੈਂ ਧਿਆਨ ਨਹੀਂ ਰੱਖਿਆ ਤੇ ਅੱਜ ਐਂ ਕਰਕੇ ਆਹ ਕੰਮ ਹੋ ਗਿਆ। ਹੁਣ 2 ਲੱਖ ਰੁਪਏ ਚ ਚੂਨਾ ਲੱਗ ਗਿਆ ਕੋਈ ਮੈਨੂੰ।
ਇਹ ਤਾਂ ਮੈਂ ਕੀ ਕਹਿ ਸਕਦਾ ਹਾਂ, ਤੈਨੂੰ ਸਮਝਾਇਆ ਸੀ ਬਥੇਰਾ, ਹੁਣ ਤੂੰ ਆਪਦੇ ਹੀ ਆਪ ਦੀ ਗਲਤੀ ਹੈ ਇਹ, ਇਹ 'ਚ ਮੈਂ ਕੁਛ ਨਹੀਂ ਕਰ ਸਕਦਾ ਹੁਣ।
ਉਹ ਯਾਰ ਅੱਜ ਮੈਂ ਬਸ ਘਰੋਂ ਬਾਹਰ ਗਿਆ, ਉਦੋਂ ਇੱਕ ਬਾਰ ਚ ਕੋਟ ਜਿਹਾ ਟੰਗਿਆ ਪਿਆ ਸੀ, ਉਦੋਂ ਆਇਆ, ਮੈਨੂੰ ਤਾਂ ਐਂ ਲੱਗਦਾ ਉਹਨਾਂ ਨੇ ਠੱਗੀ ਮਾਰਤੀ ਯਾਰ।
ਇਹ ਤਾਂ ਹੁਣ ਤੂੰ ਆਪ ਹੀ ਦੇਖ ਵੀ ਆਪਾਂ ਤੈਨੂੰ ਸਮਝਾਇਆ ਸੀ ਬਹੁਤ।